ਦੋ ਹਜ਼ਾਰ ਬਾਈ 'ਚ ਮੈਨੂੰ ਹੈਗੀ ਸੀ ਥੋੜ੍ਹੀ ਪੈਸਿਆਂ ਦੀ ਜ਼ਰੂਰਤ, ਜਿਸ ਕਰਕੇ ਅਸੀਂ ਆਈ ਸੀ ਆਈ ਸੀ bank 'ਚ ਆਪਣਾ gold lone ਜਮ੍ਹਾਂ ਕਰਾਇਆ ਗੋਲਡ। ਅਤੇ ਮੁੰਡਾ ਹੈਗਾ ਸੀ ਮਨੀਸ਼ ਵਰਮਾ, ਯੈਸ bank ਦਾ ਇੰਪਲਾਈ, ਉਹ ਵਾਈਫ ਨਾਲ ਗਿਆ, ਉਸ ਗੋਲਡ ਜਮ੍ਹਾਂ ਕਰਾਇਆ। ਚਾਰ ਸੌ ਅੱਸੀ ਗ੍ਰਾਮ ਗੋਲਡ ਹੈਗਾ ਸੀ ਉਦੋਂ, ਉਹਦੀ ਵੈਲਿਊ ਅੱਜ ਦੀ ਡੇਟ 'ਚ ਹੈਗੀ ਪੈਂਤੀ ਲੱਖ ਰੁਪਏ ਦੀ। ਇਹਨਾਂ ਨੇ ਆਪ ਹੀ ਆਪਣੇ ਕੋਲੋਂ ਪੈਸੇ ਜਮ੍ਹਾਂ ਕਰਾ ਕੇ ਅਕਾਊਂਟ ਵੀ ਕਲੋਜ਼ ਕਰਾਤਾ ਅਤੇ ਪੈਸੇ ਜਮ੍ਹਾਂ ਕਰਾਏ ਨੇ ਅਠਾਰਾਂ ਲੱਖ ਪੰਦਰਾਂ ਹਜ਼ਾਰ ਇੱਕ ਸੌ ਚੌਦਾਂ ਰੁਪਈਏ।
ਕਿੰਨੇ ਕਰਵਾਏ?
ਮਨੀਸ਼ ਵਰਮਾ ਇਹਦੇ ਨਾਲ ਆਪਣੇ ਕੋਲ ਜਮ੍ਹਾਂ ਕਰਾਤੇ।
ਆਪਣੇ ਕੋਲੋਂ ਕਰਵਾਤੇ?
ਇਹਦੇ ਨਾਲ ਅੰਦਰ ਕੋਈ ਨਾ ਕੋਈ bank ਦਾ ਇੰਪਲੋਈ ਰਲਿਆ ਹੋਏਗਾ। ਹੁਣ ਜੇ ਅਸੀਂ bank 'ਚ ਗਏ ਹਾਂ ਪਤਾ ਕਰਨ ਵਾਸਤੇ, ਉਹਨਾਂ ਕਹਿ ਤਾ ਤੁਸੀਂ ਆਪਣਾ ਅਕਾਊਂਟ ਕਲੋਜ਼ ਕਰਾ ਕੇ ਦਿਓ।
ਠੀਕ ਹੈ।
ਉਸ ਤੋਂ ਬਾਅਦ ਅਸੀਂ ਦੋ ਤਿੰਨ ਵਾਰੀ ਫੇਰੇ ਮਾਰੇ ਹੈਗੇ ਆ, ਇਹ ਸਾਡੇ ਨਾਲ ਕੀ ਮਿਸ ਲੈਂਗੁਏਜ ਯੂਜ਼ ਕਰਦੇ ਹੈਗੇ ਆ। ਅਠਾਰਾਂ ਲੱਖ ਪੰਦਰਾਂ ਸੌ ਚੌਦਾਂ ਰੁਪਈਏ ਕਿੰਨੇ ਜਮ੍ਹਾਂ ਕਰਾਏ ਹੈਗੇ ਆ, ਇਹਦੀ ਫੋਟੋ ਦੇ ਦੇਣ ਅਤੇ ਸਭ ਕੁਝ ਅਸਲੀਅਤ ਬਾਹਰ ਆ ਜਾਂਦੀ ਹੈਗੀ ਹੈ। ਅਤੇ ਜਦੋਂ ਉਹਨਾਂ ਨੇ ਅਕਾਊਂਟ ਕਲੋਜ਼ ਕਰਕੇ ਗੋਲਡ ਕਿਹਨੂੰ ਦੇ ਦਿੱਤਾ, ਉਹ 'ਚ ਸਾਈਨ ਵਾਈਫ ਦੇ ਨਹੀਂ ਹੈਗੇ, ਉਹ ਜਾਅਲੀ ਸਾਈਨ ਹੋਏ ਉਹਦੇ ਉੱਪਰ ਵੀ।
bank ਵਾਲੇ ਕੀ ਕਹਿੰਦੇ ਆ ਹੁਣ?
ਉਹ ਕਹਿੰਦੇ ਸਾਈਨ ਤੁਹਾਡੇ ਹੈਗੇ, ਸਾਈਨ ਮੈਚ ਨਹੀਂ ਕਰਦੇ ਹੈਗੇ ਇਹਨਾਂ ਦੇ।
ਅਸੀਂ ਉਹਨਾਂ ਕੋਲ ਦੋ ਸਾਲ ਦਾ ਕਿਹਾ ਸੀਗਾ ਕਿ ਦੋ ਸਾਲ ਤੱਕ ਅਸੀਂ ਛੁਡਵਾ ਲੈਣਾ, ਬਟ ਜਿਸ ਪਰਸਨ ਮੇਰੇ ਨਾਲ ਲੈਣ ਗਿਆ ਸੀਗਾ gold lone, ਮੇਰੇ ਨਾਲ ਰਖਵਾਉਣ ਗਿਆ ਸੀ, ਉਹਨੇ ਵਿਦਇਨ ਸਰ ਸੱਤ ਅੱਠ ਮਹੀਨੇ ਬਾਅਦ ਗੋਲਡ ਛੁਡਵਾ ਲਿਆ, ਬਟ ਸਾਨੂੰ ਇਸ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਆਈ। ਇਹ ਸਾਨੂੰ ਪਤਾ ਲੱਗਿਆ ਪੰਦਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ, ਜਦੋਂ ਸਾਡੇ ਕੋਲ ਚੈੱਕ ਆਇਆ ਸੀ ਜੈਸ bank ਦਾ ਸਕੈਮ ਚੈੱਕ। ਅਸੀਂ ਗਏ ਸੀ ਜੈਸ bank, ਬਟ ਉਹ ਕਹਿੰਦੇ ਤੁਹਾਡਾ ਚੈੱਕ ਫੇਕ ਹੈ।
gold lone ਦੇ ਨਾਂ ਤੇ ਇੱਕ ਵਪਾਰੀ ਦੇ ਨਾਲ ਵੱਡਾ ਧੋਖਾ ਹੋਣ ਦਾ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਕਿ ਪੈਂਤੀ ਲੱਖ ਰੁਪਏ ਦਾ ਸੋਨੇ ਦੀ ਉਹਨਾਂ ਦੇ ਨਾਲ ਠੱਗੀ ਮਾਰੀ ਗਈ ਹੈ। ਇਹ ਮਾਮਲਾ ਇੱਕ ਨਾਮੀ bank ਦੇ ਨਾਲ ਜੁੜਿਆ ਹੋਇਆ, ਪਰ bank ਅਧਿਕਾਰੀ ਹੁਣ ਕੋਈ ਵੀ ਗੱਲ ਸੁਣਨ ਨੂੰ ਤਿਆਰ ਨਹੀਂ ਹੈ। ਕੀ ਹੈ ਪੂਰਾ ਮਾਮਲਾ, ਇਹ ਪੀੜਤ ਵਪਾਰੀ ਲਲਿਤ ਕੁਮਾਰ ਦੀ ਜ਼ੁਬਾਨੀ ਹੀ ਸੁਣ ਲਵੋ।
ਮੇਰਾ ਨਾਮ ਹੈ ਲਲਿਤ ਸ਼ਰਮਾ। ਮੈਨੂੰ ਅੱਜ ਸੰਨ ਦੋ ਹਜ਼ਾਰ ਬਾਈ 'ਚ ਮੈਨੂੰ ਹੈਗੀ ਸੀ ਥੋੜ੍ਹੀ ਪੈਸਿਆਂ ਦੀ ਜ਼ਰੂਰਤ, ਜਿਸ ਕਰਕੇ ਅਸੀਂ ਆਈ ਸੀ ਆਈ ਸੀ bank 'ਚ ਆਪਣਾ gold lone ਜਮ੍ਹਾਂ ਕਰਾਇਆ ਗੋਲਡ। ਅਤੇ ਮੁੰਡਾ ਹੈਗਾ ਸੀ ਮਨੀਸ਼ ਵਰਮਾ, ਯੈਸ bank ਦਾ ਇੰਪਲਾਈ, ਉਹ ਵਾਈਫ ਨਾਲ ਗਿਆ, ਉਸ ਗੋਲਡ ਜਮ੍ਹਾਂ ਕਰਾਇਆ। ਚਾਰ ਸੌ ਅੱਸੀ ਗ੍ਰਾਮ ਗੋਲਡ ਹੈਗਾ ਸੀ ਉਦੋਂ, ਉਹਦੀ ਵੈਲਿਊ ਅੱਜ ਦੀ ਡੇਟ 'ਚ ਹੈਗੀ ਪੈਂਤੀ ਲੱਖ ਰੁਪਏ ਦੀ। ਉਦੋਂ ਮੈਨੂੰ ਇਹਨਾਂ ਨੇ ਸੋਲਾਂ ਲੱਖ ਨੜਿਨਵੇਂ ਹਜ਼ਾਰ ਰੁਪਏ ਸਾਡੇ ਖਾਤੇ ਟ੍ਰਾਂਸਫਰ ਕੀਤੇ, ਪੈਸੇ ਮੇਰੇ ਖਾਤੇ ਆ ਗਏ। ਉਸ ਤੋਂ ਬਾਅਦ ਬਾਰਾਂ ਦਸ ਦੋ ਹਜ਼ਾਰ ਬਾਈ ਨੂੰ ਇਹਨਾਂ ਨੇ ਆਪ ਹੀ ਆਪਣੇ ਕੋਲੋਂ ਪੈਸੇ ਜਮ੍ਹਾਂ ਕਰਾ ਕੇ ਅਕਾਊਂਟ ਵੀ ਕਲੋਜ਼ ਕਰਾਤਾ ਅਤੇ ਪੈਸੇ ਜਮ੍ਹਾਂ ਕਰਾਏ ਨੇ ਅਠਾਰਾਂ ਲੱਖ ਪੰਦਰਾਂ ਹਜ਼ਾਰ ਇੱਕ ਸੌ ਚੌਦਾਂ ਰੁਪਈਏ।
ਕਿੰਨੇ ਕਰਵਾਏ?
ਮਨੀਸ਼ ਵਰਮਾ ਇਹਦੇ ਨਾਲ ਆਪਣੇ ਕੋਲ ਜਮ੍ਹਾਂ ਕਰਾਤੇ।
ਆਪਣੇ ਕੋਲੋਂ ਕਰਵਾਤੇ?
ਇਹਦੇ ਨਾਲ ਅੰਦਰ ਕੋਈ ਨਾ ਕੋਈ bank ਦਾ ਇੰਪਲੋਈ ਰਲਿਆ ਹੋਏਗਾ।
ਅਤੇ ਜਿਸ ਕਰਕੇ ਅਸੀਂ ਹੁਣ ਇਹ ਸਾਨੂੰ ਪਤਾ ਲੱਗਾ ਸੀ ਪੰਦਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ।
ਤੁਹਾਡੇ ਘਰ ਚੋਂ ਕੋਈ ਨਹੀਂ ਗਿਆ ਨਾਲ ਉਸ ਵੇਲੇ?
ਉਸ ਵੇਲੇ ਸਾਡੇ ਘਰ 'ਚ ਕੋਈ ਨਹੀਂ ਗਿਆ, ਨਾ ਮੈਂ ਗਿਆ, ਨਾ ਮੇਰੀ ਵਾਈਫ ਗਈ ਹੈਗੀ।
ਵੇਟ ਨਹੀਂ ਸੀ ਤੁਹਾਨੂੰ ਵੀ ਕਿਸ਼ਤ ਦੀ ਆਣਾ ਮੈਸੇਜ bank ਤੋਂ?
ਇਹ ਸਾਲ ਬਾਅਦ ਇਹਨਾਂ ਨੇ ਸਾਲ ਦੀ ਕਿਸ਼ਤ ਬਣਾਈ ਦੀ ਸੀ bank 'ਚ। ਸਾਲ ਬਾਅਦ ਮੇਰੇ ਕੋਲ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਕਿਸ਼ਤ ਵੀ ਲੈ ਗਿਆ।
ਕੀ ਕਹਿੰਦੇ bank ਵਾਲੇ ਹੁਣ ਕੋਈ?
ਹੁਣ ਜੇ ਅਸੀਂ bank 'ਚ ਗਏ ਹਾਂ ਪਤਾ ਕਰਨ ਵਾਸਤੇ, ਉਹਨਾਂ ਕਹਿ ਤਾ ਤੁਸੀਂ ਆਪਣਾ ਅਕਾਊਂਟ ਕਲੋਜ਼ ਕਰਾ ਕੇ ਦਿਓ। ਉਸ ਤੋਂ ਬਾਅਦ ਅਸੀਂ ਦੋ ਤਿੰਨ ਵਾਰੀ ਫੇਰੇ ਮਾਰੇ ਹੈਗੇ ਆ। ਇਹ ਸਾਡੇ ਨਾਲ ਕੀ ਮਿਸ ਲੈਂਗੁਏਜ ਯੂਜ਼ ਕਰਦੇ ਹੈਗੇ ਆ।
ਮਤਲਬ ਡਿਟੇਲ ਨਹੀਂ ਦੇ ਰਹੇ ਤੁਹਾਨੂੰ, ਦੱਸ ਨਹੀਂ ਰਹੇ ਵੀ ਕੌਣ ਲੈ ਗਿਆ।
ਜੇ ਨਾ ਸਾਨੂੰ ਕੀ ਇੱਕ ਤਾਂ ਜਿਹੜਾ ਵੋਚਰ ਹੈਗਾ ਅਠਾਰਾਂ ਲੱਖ ਪੰਦਰਾਂ ਹਜ਼ਾਰ ਇੱਕ ਸੌ ਚੌਦਾਂ ਰੁਪਏ ਦਾ, ਨਾ ਸਾਨੂੰ ਇਹ ਵੋਚਰ ਦਿਖਾ ਰਹੇ ਹੈਗੇ ਆ।
ਹਾਂ।
ਅਠਾਰਾਂ ਲੱਖ ਪੰਦਰਾਂ ਹਜ਼ਾਰ ਚੌਦਾਂ ਅਠਾਰਾਂ ਲੱਖ ਪੰਦਰਾਂ ਸੌ ਚੌਦਾਂ ਰੁਪਈਏ ਕਿੰਨੇ ਜਮ੍ਹਾਂ ਕਰਾਏ ਹੈਗੇ ਆ, ਇਹਦੀ ਫੋਟੋ ਦੇ ਦੇਣ ਅਤੇ ਸਭ ਕੁਝ ਅਸਲੀਅਤ ਬਾਹਰ ਆ ਜਾਂਦੀ ਹੈਗੀ ਹੈ। ਅਤੇ ਜਦੋਂ ਉਹਨਾਂ ਨੇ ਅਕਾਊਂਟ ਕਲੋਜ਼ ਕਰਕੇ ਗੋਲਡ ਕਿਹਨੂੰ ਦੇ ਦਿੱਤਾ, ਜਦੋਂ ਕਿ ਸਨੈਪਸ ਵਾਈਫ ਦੀ ਹੈਗੀ ਹੈ, ਸਿਗਨੇਚਰ ਵਾਈਫ ਦੇ ਹੈਗੇ ਆ। ਉਸ ਤੋਂ ਬਾਅਦ ਅਸੀਂ ਕਦੀ bank 'ਚ ਫੇਰਾ ਵੀ ਨਹੀਂ ਮਾਰਿਆ ਹੈਗਾ।
ਜਿਸ ਵੇਲੇ ਗੋਲਡ ਕਢਾਇਆ, ਉਹ ਉਹਦੇ ਤੇ ਕਿਹਦੇ ਸਾਈਨ ਹੈ?
ਉਹ 'ਚ ਸਾਈਨ ਵਾਈਫ ਦੇ ਨਹੀਂ ਹੈਗੇ, ਉਹ ਜਾਅਲੀ ਸਾਈਨ ਹੋਏ ਦੇ ਉਹਦੇ ਉੱਪਰ ਵੀ।
bank ਵਾਲੇ ਕੀ ਕਹਿੰਦੇ ਆ ਹੁਣ?
ਉਹ ਕਹਿੰਦੇ ਸਾਈਨ ਤੁਹਾਡੇ ਹੈਗੇ, ਸਾਈਨ ਮੈਚ ਨਹੀਂ ਕਰਦੇ ਹੈਗੇ ਇਹਨਾਂ ਦੇ।
ਕੀ ਚਾਹੁੰਦੇ ਹੋ ਕੀ?
ਸਾਨੂੰ ਬਈ ਇਨਸਾਫ ਮਿਲੇ, ਜੋ ਹੈਗਾ ਇਨਸਾਫ ਨੂੰ।
ਇਹਦੀ ਕੰਪਲੇਂਟ ਕੀਤੀ ਹੋਵੇ ਪੁਲਿਸ?
ਕੰਪਲੇਂਟ ਕੀਤੀ, ਕੰਪਲੇਂਟ ਕੀਤੀ ਉਹਨੂੰ ਡੇਢ ਮਹੀਨਾ ਹੋ ਚੱਲਿਆ ਹੈਗਾ।
ਮੈਂ ਸੱਤ ਮਾਰਚ ਦੋ ਹਜ਼ਾਰ ਬਾਈ ਨੂੰ ਆਪਣਾ gold lone ਦਿੱਤਾ ਸੀ, ਲਿਆ ਸੀਗਾ ਉੱਥੋਂ ਆਈ ਸੀ ਆਈ bank ਤੋਂ, ਸੋਲਾਂ ਸਤਾਰਾਂ ਲੱਖ ਲਿਆ ਸੀਗਾ।
ਹੂੰ।
ਉਹ ਅਸੀਂ ਕਰਵਾਇਆ ਸੀ ਜੈ ਯੈਸ bank 'ਚ ਟਰਾਂਸਫਰ ਕਰਵਾ ਤਾ ਸੀ ਚੈੱਕ ਅਤੇ ਕੈਸ਼ ਯੈਸ bank ਤੋਂ ਕੈ ਕੈਸ਼ ਲਿਆ।
ਹੂੰ।
ਅਸੀਂ ਉਹਨਾਂ ਕੋਲ ਦੋ ਸਾਲ ਦਾ ਕਿਹਾ ਸੀਗਾ ਕਿ ਦੋ ਸਾਲ ਤੱਕ ਅਸੀਂ ਛੁਡਵਾ ਲੈਣਾ, ਬਟ ਜਿਸ ਪਰਸਨ ਮੇਰੇ ਨਾਲ ਲੈਣ ਗਿਆ ਸੀਗਾ gold lone, ਮੇਰੇ ਨਾਲ ਰਖਵਾਉਣ ਗਿਆ ਸੀ, ਉਹਨੇ ਵਿਦਇਨ ਸਰ ਸੱਤ ਅੱਠ ਮਹੀਨੇ ਬਾਅਦ ਗੋਲਡ ਛੁਡਵਾ ਲਿਆ।
ਹੂੰ।
ਬਟ ਸਾਨੂੰ ਇਸ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਆਈ, ਨਾ ਕੋਈ ਸਾਨੂੰ ਕੋਈ bank ਤੋਂ ਕੋਈ ਮੈਸੇਜ ਆਇਆ ਕਿ ਤੁਸੀਂ ਇਹਨੂੰ ਰੀਨਿਊ ਕਰਵਾਉਣਾ ਜਾਂ ਆਪਣੀ ਇੰਸਟਾਲਮੈਂਟ ਭੇਜੋ, ਕੁਛ ਨਹੀਂ ਆਇਆ। ਉਹ ਬਾਰਾਂ ਅਕਤੂਬਰ ਦੋ ਹਜ਼ਾਰ ਬਾਈ ਨੂੰ ਗੋਲਡ ਅਠਾਰਾਂ ਲੱਖ ਦੇ ਕੇ ਗੋਲਡ ਛੁਡਵਾ ਲਿਆ। ਇਹ ਸਾਨੂੰ ਪਤਾ ਲੱਗਿਆ ਪੰਦਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ, ਜਦੋਂ ਸਾਡੇ ਕੋਲ ਚੈੱਕ ਆਇਆ ਸੀ ਯੈਸ bank ਦਾ, ਸਕੈਮ ਚੈੱਕ। ਅਸੀਂ ਗਏ ਸੀ ਯੈਸ bank, ਬਟ ਉਹ ਕਹਿੰਦੇ ਤੁਹਾਡਾ ਚੈੱਕ ਫੇਕ ਹੈ। ਐਸੇ ਇਨਕੁਆਇਰੀ ਵਾਸਤੇ ਗਏ ਆਈ ਸੀ ਆਈ bank. ਉਹਨਾਂ ਨੇ ਮੇਰੇ ਕੋਲ ਪੁੱਛਿਆ, ਤੁਹਾਡੇ ਡਾਕੂਮੈਂਟ ਤੁਹਾਡੇ ਕੋਲ ਮਿਲਿਆ ਹੋਇਆ ਤੁਹਾਨੂੰ ਜਾਂ ਆਈ ਸੀ ਆਈ bank ਦੇ ਗੋਲਡ ਰਖਵਾਇਆ? ਮੈਂ ਕਿਹਾ ਸਾਨੂੰ ਕੁਛ ਨਹੀਂ ਦਿੱਤਾ। ਉਹਨਾਂ ਨੇ ਮੇਰੀ ਸਨੈਪ ਦੇਖੀ, ਮੇਰੇ ਪ੍ਰੂਫ ਤੋਂ ਆਪਣਾ ਲੈਪਟੋਪ 'ਤੇ ਕੱਢਿਆ ਆਪਣਾ ਸਾਰਾ ਡਾਟਾ ਵਗੈਰਾ, ਅਤੇ ਮੈਨੂੰ ਕਹਿੰਦੇ ਕਿ ਤੁਹਾਡਾ ਤਾਂ ਲੋਨ ਕਲੀਅਰ ਹੋ ਚੁੱਕਿਆ।
ਉਹਨੇ ਆਪਣੇ ਕੋਲੋਂ ਜਮ੍ਹਾਂ ਕਰਵਾਤਾ ਵੈਸੇ?
ਸਰ, ਹੁਣ ਇਹਨਾਂ ਇਸ ਗੱਲ ਦਾ ਪਤਾ ਨਹੀਂ ਉਹਨੇ ਆਪਣੇ ਕੋਲ ਕਰਵਾਇਆ ਕਿ ਕੌਣ ਕਰਵਾਇਆ, ਬਟ ਮੈਂ ਕਿ ਮੈਂ ਉਸ bank ਸੈਕਿੰਡ ਟਾਈਮ ਉਦੋਂ ਗਈ ਹਾਂ।
ਮਤਲਬ ਗੋਲਡ ਵੀ ਤੁਹਾਡਾ ਤੁਹਾਨੂੰ ਪੁੱਛੇ ਬਗੈਰ, ਤੁਹਾਨੂੰ ਪਤਾ ਹੋਏ ਬਗੈਰ ਲੈ ਗਿਆ ਕੋਈ?
ਬਿਲਕੁਲ ਸਰ।
ਕਿੰਨਾ ਗੋਲਡ ਸੀ?
ਸਰ, ਅੱਜ ਦੀ ਉਹਦੀ ਕੀਮਤ ਪੈਂਤੀ ਚਾਲੀ ਲੱਖ ਹੈ।
ਚਾਰ ਸੌ ਅੱਸੀ ਗ੍ਰਾਮ।
ਸਾ ਪੰਜ ਅੱਧਾ ਕਿਲੋ ਤੋਂ ਹੋਣਾ ਸੀਗਾ ਸੋਲ।
ਤੁਸੀਂ bank ਨੂੰ ਪੁੱਛਿਆ ਨਹੀਂ ਵੀ ਇਹ ਕੌਣ ਹੈ, ਕਿੱਦਾਂ ਲੈ ਗਿਆ ਮੇਰੇ ਤੋਂ ਬਗੈਰ?
ਸਰ, ਕਹਿੰਦੇ ਤੁਹਾਡੇ ਸਾਈਨ ਹੋਏ ਆ। ਮੈਂ ਕਿਹਾ ਮੈਂ ਤਾਂ ਸੈਕਿੰਡ ਟਾਈਮ bank ਤੁਹਾਡੇ ਆਈ ਹਾਂ, ਮੈਂ ਤਾਂ ਕਦੀ bank ਹੀ ਨਹੀਂ ਆਈ।
ਹੂੰ।
ਅਤੇ ਬਟ bank ਵਾਲੇ ਕੋਲੋਂ ਕਿਹਾ ਤੁਹਾਨੂੰ ਇਹਨੂੰ ਅਸੀਂ ਕਿਹਾ ਸਾਨੂੰ ਫੋਟੋਜ਼ ਦਿਖਾ ਦਿਓ ਦੋ ਸਾਲ ਪਹਿਲੀ, ਕਹਿੰਦੇ ਸਾਡੇ ਕੋਲ ਕੋਈ ਫੋਟੋਜ਼ ਵੀ ਨਹੀਂ ਹੈਗੀਆਂ।
ਮਤਲਬ ਐਨ ਆਨਾਕਾਨੀ ਕਰਨ ਦੇ ਆ bank ਵਾਲੇ।
ਹਾਂਜੀ, ਬਿਲਕੁਲ, ਨਾਲ ਮਿਸਬਿਹੇਵ ਕਰਦੇ ਆ, ਕੋਈ ਮਤਲਬ ਕਿ ਇਗਨੋਰ ਕਰਦੇ ਪਏ ਕਸਟਮਰ ਨੂੰ, ਸਾਡੇ ਕੋਲ ਕੁਛ ਵੀ ਨਹੀਂ ਹੈਗਾ।
ਉਧਰ ਇਸ ਮਾਮਲੇ 'ਚ ਡੀਐਸਪੀ ਨੇ ਕਿਹਾ ਕਿ ਮਾਮਲੇ ਦੀ ਤਫਤੀਸ਼ ਜਾਰੀ ਹੈ, ਜਲਦ ਹੀ ਮੁਲਜ਼ਮ ਨੂੰ ਵੀ ਕਾਬੂ ਕਰ ਲਿਆ ਜਾਵੇਗਾ।
ਇਹਦੇ ਵਿੱਚ ਸਾਡੇ ਕੋਲ ਸੱਤ ਅੱਠ ਦਰਖਾਸਤਾਂ ਜਿਹੜੀਆਂ ਨੇ ਉਹ ਆਈਆਂ ਨੇ, ਉਹਦੇ ਉਹਦੇ ਉੱਤੇ ਜਿਹੜੀ ਹੈ ਤਫਤੀਸ਼ ਕੀਤੀ ਜਾ ਰਹੀ ਹੈ। ਉਹਦੇ 'ਚ ਅਸੀਂ bank ਕੋਲੋਂ ਵੀ ਰਿਕਾਰਡ ਹਾਸਲ ਕੀਤਾ ਹੈ, ਮੰਗਵਾਇਆ ਇਹਨਾਂ ਕੋਲ ਰਿਕਾਰਡ, ਉਹ ਆਉਣ 'ਤੇ ਜਿਹੜੀ ਵੀ ਅਗਲੀ ਕਾਰਵਾਈ ਉਹ ਅਮਲ 'ਚ ਲਿਆਂਦੀ ਜਾਊ।
ਕੀ ਮਾਮਲਾ?
ਮਾਮਲਾ ਅਜੇ ਤੇ ਤਫਤੀਸ਼ ਕੀਤੀ ਜਾ ਰਹੀ ਹੈ। ਇਹਨਾਂ ਦੇ ਜਿਹੜੇ ਮਦਈ ਉਹਨਾਂ ਦੇ ਦੱਸਣ ਮੁਤਾਬਕ ਕਿਹੜਾ ਕੋਈ ਇਹਨਾਂ ਨੇ ਗੋਲਡ ਲੋਨ ਇਹਨਾਂ ਨੇ ਰੱਖ ਕੇ ਲੋਨ ਲਿਆ ਆ bank ਤੋਂ, ਤੇ ਇਹਨਾਂ ਦੇ ਦੱਸਣ ਮੁਤਾਬਕ ਵੀ ਉਹ ਜਿਹੜਾ ਲੋਨ ਧਾਰ ਕੇ ਤੇ ਜਿਹੜਾ ਉਹ ਜਿਹੜਾ ਗੋਲਡ ਆ ਉੱਥੋਂ ਹਾਸਲ ਕੀਤਾ ਗਿਆ ਹੈ। ਉਹ ਇਹਦੇ ਬਾਰੇ ਜਿਹੜੀ ਤਫਤੀਸ਼ ਸਾਹਮਣੇ ਜਦੋਂ ਆਊਗੀ ਫਿਰ ਉਹਦੇ ਬਾਰੇ ਦੱਸਿਆ ਜਾਊ।
ਕਿੰਨੇ ਹਾਸਲ ਕੀਤਾ ਜੀ ਇਹ? ਪਰਿਵਾਰ ਦੇ ਕਹਿਣ ਮੁਤਾਬਕ ਕੀ ਹੈਗਾ ਜੀ, ਕਿੰਨੇ ਖੜਿਆ ਕਿੰਨੇ ਨਹੀਂ?
ਪਰਿਵਾਰ ਦੇ ਕਹਿਣ ਮੁਤਾਬਕ ਤੇ bank ਨੇ ਉਹਨਾਂ ਦੇ bank ਦੇ ਕੋਈ ਮੁਲਾਜ਼ਮ ਨੇ ਜਿਨ੍ਹਾਂ ਨੇ ਫਰਾਡ ਕੀਤਾ ਉਹਨਾਂ ਦੇ ਨਾਲ। ਇਹਦੇ ਵਿੱਚ ਅਲੱਗ-ਅਲੱਗ ਕੰਪਲੇਂਟਸ ਨੇ, ਉਹਦੇ ਵਿੱਚ ਕਿਸੇ ਦਾ ਸੱਤ ਕਿਸੇ ਦਾ ਅੱਠ ਲੱਖ ਦਾ ਲੋਨ ਆ, ਕਿਸੇ ਦਾ ਚਾਰ ਲੱਖ ਦਾ ਲੋਨ ਆ। ਇਹ ਅਲੱਗ-ਅਲੱਗ ਕੰਪਲੇਂਟਸ ਨੇ, ਅਲੱਗ-ਅਲੱਗ ਬੰਦਿਆਂ ਵੱਲੋਂ ਜਿਹੜੀਆਂ ਕੰਪਲੇਂਟਸ ਦਿੱਤੀਆਂ ਗਈਆਂ ਨੇ। ਕੁਝ ਗੋਲਡ ਲੋਨ ਦੀਆਂ ਨੇ, ਕੁਝ ਉੱਦਾਂ ਲੋਨ ਲੈ ਕੇ ਤੇ ਉਹਨੂੰ ਜ਼ਬਤ ਕਰਨ ਦੀਆਂ ਕੁਛ ਹੈਗੀਆਂ। ਨਹੀਂ, ਇਹਦੇ 'ਤੇ ਇਹਨਾਂ ਨੇ ਇੱਕ ਮੁਲਾਜ਼ਮ ਦੇ ਇੱਕ ਜਿਹੜਾ ਮੇਨ ਬੰਦਾ ਜਿਹਦੇ ਖਿਲਾਫ ਇਹਨਾਂ ਦਿੱਤੀ ਆ, ਉਹ ਇੱਥੋਂ ਜਿਹੜਾ ਪਹਿਲਾਂ ਕੋਈ ਮੁਲਾਜ਼ਮ ਸੀ bank ਦੇ ਵਿੱਚ, ਹੁਣ ਛੱਡ ਕੇ ਜਾ ਚੁੱਕਾ ਆ, ਉਹ ਉਹਦੇ ਬਾਰੇ ਵੀ ਤਫਤੀਸ਼ ਕੀਤੀ ਜਾ ਰਹੀ ਹੈ। bank ਦੇ ਕੋਲੋਂ ਅਸੀਂ ਰਿਕਾਰਡ ਹੀ ਹਾਸਲ ਕਰਾਂਗੇ, ਜੋ ਵੀ ਇਹਦੇ ਵਿੱਚ ਜਿਹੜਾ ਜਮ੍ਹਾਂ ਹੋਇਆ ਜਾਂ ਜਿਹੜਾ ਕਢਾਇਆ ਗਿਆ ਉਹਦੇ ਸਾਰਾ ਰਿਕਾਰਡ ਹਾਸਲ ਕੀਤਾ ਜਾ ਰਿਹਾ। ਨਹੀਂ ਨਹੀਂ, ਇਹਨੂੰ ਜਲਦੀ ਕਰ ਲਿਆ ਜਾਵੇਗਾ, ਇਹਨੂੰ ਇਹਨੂੰ ਚੰਦ ਦਿਨਾਂ ਦੇ ਵਿੱਚ ਇਹਨੂੰ ਕਰ ਲਿਆ ਜਾਵੇਗਾ।
ਦੱਸਦੇ ਕਿ ਪੀੜਤ ਲਲਿਤ ਕੁਮਾਰ ਦੇ ਵੱਲੋਂ ਆਪਣੇ ਨਾਲ ਹੋਈ ਠੱਗੀ ਦੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਇਸ ਮਾਮਲੇ ਦੀ ਬਰੀਕੀ ਦੇ ਨਾਲ ਤਫਤੀਸ਼ ਕੀਤੀ ਜਾਵੇਗੀ ਤੇ ਜਲਦ ਹੀ ਇਸ ਮਾਮਲੇ ਨੂੰ ਸੁਲਝਾ ਲਿਆ ਜਾਵੇਗਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, punjabi lok channel.